ਨਿਊਜ਼ ਹੈਗਾ, ਉਹਦੇ 'ਚ ਇਹ ਹੈ ਕਿ 300 ਬੰਦਾ ਹਫਤੇ ਦੇ ਅੰਦਰ ਡਿਪੋਰਟ ਕੀਤਾ ਜਾ ਰਿਹਾ ਹੈ ਕੈਨੇਡਾ ਤੋਂ, ਔਰ ਜਿਹੜਾ ਕਿ ਮਤਲਬ ਹਜੇ ਤੱਕ ਪਿਛਲੇ 10 ਸਾਲਾਂ ਜਿਹੜਾ ਕਿ ਹਜੇ ਤੱਕ ਦੀ ਹਿਸਟਰੀ ਦੇ ਅੰਦਰ ਸਭ ਤੋਂ ਜ਼ਿਆਦਾ ਬੰਦੇ ਜਿਹੜੇ ਹੈਗੇ ਆ ਹੋ ਰਹੇ ਆ ਡਿਪੋਰਟ। ਸੋ ਡਿਪੋਰਟੇਸ਼ਨ ਬਹੁਤ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਹੀ ਹੈਗੀ ਹੈ ਤੇ ਆਪਾਂ ਥੋੜਾ ਜਿਹਾ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕਿਉਂ ਹੋ ਰਹੀ ਹੈ ਔਰ ਇਹ ਆਉਣ ਵਾਲੇ ਟਾਈਮ ਦੇ ਅੰਦਰ 2026 ਦੇ ਅੰਦਰ ਕਿੰਨੀ ਹੋਵੇਗੀ। ਸੋ 2025 ਦੇ ਅੰਦਰ 19,000 ਬੰਦਾ ਡਿਪੋਰਟ ਕੀਤਾ ਜਾ ਚੁੱਕਾ ਹੈਗਾ ਕੈਨੇਡਾ ਦੇ ਵਿੱਚੋਂ, ਔਰ ਉਹਦੇ ਵਿੱਚੋਂ ਸਭ ਤੋਂ ਵੱਡਾ ਰੀਜ਼ਨ ਜਿਹੜੇ ਸਭ ਤੋਂ ਜ਼ਿਆਦਾ ਡਿਪੋਰਟੇਸ਼ਨ ਦੇ ਹੈਗੇ ਮੈਕਸਿਮਮ, ਉਹ ਹੈਗੇ ਆ ਰਿਫਿਊਜੀ ਕਲੇਮੈਂਟਸ। ਰਿਫਿਊਜੀ ਕਲੇਮੈਂਟ ਅਗਰ ਗਲਤ ਰੀਜ਼ਨ ਦੇ ਕਰਕੇ ਤੁਸੀਂ ਰਿਫਿਊਜੀ ਅਪਲਾਈ ਕਰਦੇ ਆ ਤੇ ਕੈਨੇਡਾ ਦੀ ਸਰਕਾਰ ਜਿਹੜੀ ਹੈਗੀ ਰਾਈਟ ਅਵੇ ਤੁਹਾਨੂੰ ਤੁਹਾਡਾ ਰਿਫਿਊਜੀ ਕਲੇਮੈਂਟ ਜਿਹੜਾ ਕੈਂਸਲ ਕਰਕੇ ਤੇ ਡਿਪੋਰਟੇਸ਼ਨ ਜਿਹੜੀ ਹੈਗੀ ਆ ਉਹ ਤੁਹਾਨੂੰ ਲਾ ਦਿੰਦੀ ਹੈ। ਸੋ ਕੈਨੇਡੀਅਨ ਸਿਕਿਉਰਿਟੀ ਏਜੰਸੀਜ਼, RCMP ਔਰ ਜਿਹੜੀ ਕੈਨੇਡੀਅਨ ਪੁਲਿਸ ਹੈਗੀ ਹੈ, ਉਹ ਬੜੀ ਹੀ ਹਾਈ ਅਲਰਟ ਤੇ ਹੈਗੀ ਹੈ ਇਸ ਵੇਲੇ। ਸੋ ਅਗਰ ਜਿਹੜਾ ਵੀ ਕ੍ਰਾਈਮ ਕਰਦਾ ਹੈਗਾ, ਕਿਸੇ ਵੀ ਤਰ੍ਹਾਂ ਦਾ ਕ੍ਰਾਈਮ ਕਰਦਾ ਹੈਗਾ, ਉਹਦਾ ਤਾਂ ਰਾਈਟ ਅਵੇ ਡਿਪੋਰਟੇਸ਼ਨ ਪੱਕਾ ਹੀ ਹੈ। ਔਰ ਸਪੈਸ਼ਲੀ ਜਿਹੜੇ ਵਿਜ਼ਟਰ ਵੀਜ਼ਾ ਤੇ ਉੱਤੇ ਆਏ ਹੋਏ ਆ ਜਾਂ ਸਟੂਡੈਂਟ ਵੀਜ਼ਾ ਐਕਸਪਾਇਰ ਹੋ ਗਏ ਆ ਐਂਡ ਕ੍ਰਾਈਮ ਕਰਦੇ ਹੈਗੇ ਇੱਥੇ, ਤੇ ਉਹਨਾਂ ਨੂੰ ਤਾਂ ਰਾਈਟ ਅਵੇ ਡਿਪੋਰਟੇਸ਼ਨ ਲਈ ਮਤਲਬ ਕੋਰਟਸ ਨੇ ਮਤਲਬ ਬੜੇ ਫਾਸਟ ਪ੍ਰੋਸੈਸ ਦੇ ਅੰਦਰ ਸ਼ੁਰੂ ਕਰ ਦਿੱਤਾ ਹੈਗਾ। ਔਰ ਆਉਣ ਵਾਲੇ ਟਾਈਮ ਦੇ ਅੰਦਰ ਲੀਗਲ ਔਰ ਲਾਜ਼ ਕੋਰਟਸ ਜਿਹੜੇ ਹੈਗੇ ਆ, ਉਹ ਬੜੇ ਹੀ ਫਾਸਟ ਪੇਸ ਦੇ ਅੰਦਰ ਹੋਣ ਜਾ ਰਹੇ ਹੈਗੇ 2026 ਦੇ ਅੰਦਰ, ਕਿਉਂਕਿ ਕੈਨੇਡੀਅਨ ਗਵਰਨਮੈਂਟ ਜਿਹੜੀ ਹੈਗੀ ਹੈ, ਉਹਨਾਂ ਦਾ ਇੱਕ ਇਹ ਫਸਟ ਪ੍ਰਾਇਓਰਟੀ ਬਣ ਚੁੱਕੀ ਹੈਗੀ ਹੈ ਕਿ ਅਸੀਂ ਕੈਨੇਡਾ ਨੂੰ ਇੱਕ ਸੇਫ ਕੰਟਰੀ ਬਣਾਉਣਾ ਹੈਗਾ। ਉਹਦੇ ਲਈ ਤਾਂ ਤੁਹਾਨੂੰ ਪਤਾ ਹੈ ਕਿ ਕੈਨੇਡੀਅਨ ਗਵਰਨਮੈਂਟ ਜਿਹੜੀ ਹੈਗੀ ਹੈ, ਉਹ ਕਿਸੇ ਵੀ ਹੱਦ ਤੱਕ ਜਾ ਕੇ ਉਹਨੂੰ ਸਿਸਟਮ ਨੂੰ ਆਪਣੇ ਨੂੰ ਜਿਹੜਾ ਉਹਨਾਂ ਦਾ safety and security of citizens, Canadian citizens ਜਿਹੜੀ ਹੈਗੀ ਹੈ, ਉਹਨੂੰ ਕਰਦੇ ਹੈਗੇ। ਸੋ ਤਿੰਨ ਤਰ੍ਹਾਂ ਦੇ removal orders Government of Canada ਜਿਹੜੀ ਹੈਗੀ ਹੈ ਲਾਂਦੀ ਹੈਗੀ ਹੈ, ਜਿਨ੍ਹਾਂ ਦੇ ਉੱਤੇ ਪੈਂਦਾ ਹੈਗਾ। ਇੱਕ ਹੈ ਡਿਪਾਰਚਰ ਆਰਡਰ। ਡਿਪਾਰਚਰ ਆਰਡਰ ਦਾ ਮਤਲਬ ਹੈ ਕਿ ਵਿਦਇਨ 30 ਡੇਜ਼ ਇੱਕ ਕਿਸੇ ਬੰਦੇ ਨੂੰ ਜਿਨ੍ਹਾਂ ਦੇ ਉੱਤੇ ਰਿਮੂਵਲ ਆਰਡਰ ਲੱਗਾ ਹੈ, ਉਹਨਾਂ ਨੂੰ ਜਾਣਾ ਪੈਂਦਾ ਦੇਸ਼ ਛੱਡ ਕੇ ਔਰ ਬਾਅਦ ਵਿੱਚ ਉਹ ਅਪਲਾਈ ਕਰ ਸਕਦੇ ਹੈਗੇ ਆ। ਅਗਰ ਉਹ ਨਹੀਂ ਕਰਦੇ ਹੈਗੇ ਆ ਤੇ ਫਿਰ 30 ਦਿਨਾਂ ਦੇ ਅੰਦਰ ਅੰਦਰ ਅਗਰ ਨਹੀਂ ਕਰਦੇ ਤੇ ਡਿਪੋਰਟੇਸ਼ਨ ਆਰਡਰ ਲੱਗ ਜਾਂਦਾ ਉਹਨਾਂ ਦੇ ਉੱਤੇ। ਉਹਦੇ ਨਾਲ ਨਾਲ ਐਕਸਕਲੂਜਨ ਆਰਡਰ ਹੈ। ਐਕਸਕਲੂਜਨ ਆਰਡਰ ਦੇ ਅੰਦਰ ਕੀ ਇੱਕ ਸਾਲ, ਐਕਸਕਲੂਜਨ ਆਰਡਰਸ ਉਦੋਂ ਲੱਗਦੇ ਆ ਜਦੋਂ ਅਸੀਂ ਕੋਈ ਐਪਲੀਕੇਸ਼ਨ ਫਾਈਲ ਕਰਦੇ ਹੈਗੇ ਆ ਔਰ ਉਹਦੇ ਵਿੱਚ ਅਸੀਂ ਕੋਈ ਗਲਤ ਇਨਫੋਰਮੇਸ਼ਨ ਫਾਈਲ ਕਰਦੇ ਹੈਗੇ ਔਰ ਐਕਸਕਲੂਜਨ ਆਰਡਰ ਅਗਰ ਲੱਗ ਜਾਏ ਤੇ ਤੁਸੀਂ 5 ਸਾਲ ਲਈ ਦੁਬਾਰਾ ਕੈਨੇਡਾ ਦੇ ਅੰਦਰ ਵੜਨ ਨਹੀਂ ਦਿੰਦੇ। ਲੇਕਿਨ ਸਭ ਤੋਂ ਜ਼ਿਆਦਾ ਹੈਗਾ ਡਿਪੋਰਟੇਸ਼ਨ ਆਰਡਰ। ਡਿਪੋਰਟੇਸ਼ਨ ਆਰਡਰ ਇੱਕ ਵਾਰ ਲੱਗ ਗਿਆ ਤੇ ਸਮਝੋ ਤੁਸੀਂ ਇਨਐਡਮਿਸਿਬਲ ਹੈਗੇ ਕੈਨੇਡਾ ਦੇ ਅੰਦਰ। ਸੋ ਟੋਟਲ ਇਨਫੋਰਸਡ ਜਿਹੜਾ ਰਿਮੂਵਲ ਆਰਡਰਸ ਹੈਗੇ ਆ, ਉਹਨਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਹੈ ਡਿਪਾਰਚਰ ਆਰਡਰ, ਜਿਹੜਾ ਕਿ 3982, ਐਕਸਕਲੂਜਨ ਆਰਡਰ 5821 ਔਰ ਡਿਪੋਰਟੇਸ਼ਨ ਆਰਡਰ 8982 2025 ਦੇ ਅੰਦਰ। ਸੋ ਜਿਹੜੀ ਟੋਟਲ ਇਨਫੋਰਸਡ ਰਿਮੂਵਲਸ ਹੈਗੀ ਹੈ, ਉਹਦੇ ਮੇਨ ਇਨਐਡਮਿਸਿਬਿਲਟੀ ਰੀਜ਼ਨਸ ਦੇ ਅੰਦਰ ਅਗਰ ਆਪਾਂ ਦੇਖਦੇ ਹੈਗੇ ਤੇ ਸਭ ਤੋਂ ਜ਼ਿਆਦਾ ਹੈਗਾ ਨਾਨ ਕੰਪਲਾਈਂਸ ਰਿਫਿਊਜੀ ਕਲੇਮੈਂਟਸ। ਉਹਨਾਂ ਦੇ ਟੋਟਲ 2025 ਦੇ ਅੰਦਰ 10,890 ਬੰਦੇ ਜਿਹੜੇ ਹੈਗੇ ਆ, ਉਹਨਾਂ ਨੂੰ ਉਹਨਾਂ ਨੇ ਵਿੱਚ ਪਾਇਆ ਹੈਗਾ ਤੇ ਇਹ ਹੈਗੇ ਆ non compliance claimants, non compliance, non compliant ਇਹ ਹੈਗੇ 1448 ਔਰ ਉਸ ਤੋਂ ਬਾਅਦ ਆਰਗੇਨਾਈਜ਼ਡ ਕ੍ਰਾਈਮ 61, ਮਿਸ ਰਿਪਰੈਜ਼ੈਂਟੇਸ਼ਨ 81 ਔਰ ਕ੍ਰਿਮੀਨੈਲਿਟੀ ਜਿਹੜੀ ਹੈਗੀ ਹੈ ਉਹ 509 ਬੰਦਾ 2025 ਦੇ ਅੰਦਰ ਜਿਹੜੇ ਕਿ ਡਿਪੋਰਟ ਕੀਤੇ ਗਏ ਹੈਗੇ। 10% ਜਿਹੜੇ ਡਿਪੋਰਟੇਸ਼ਨ ਹੁੰਦੀ ਹੈ, ਉਹਦੇ ਵਿੱਚ ਐਸਕੋਰਟਡ ਤੇ ਨਾਨ ਐਸਕੋਰਟਡ ਜਿਹੜਾ ਹੈਗਾ। ਐਸਕੋਰਟਡ ਦੇ ਅੰਦਰ ਹੈ ਕਿ CBSA ਜਿਹੜਾ ਹੈ, ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਜਿਹੜੀ ਹੈਗੀ ਹੈ, ਉਹ ਜਿਹੜੇ ਬੰਦੇ ਹੈਗੇ ਆ ਐਸਕੋਰਟ ਕਰਕੇ ਉਹਨਾਂ ਨੂੰ ਏਅਰਪੋਰਟ ਤੋਂ ਜਹਾਜ਼ ਦੇ ਵਿੱਚ ਚੜ੍ਹਾ ਕੇ ਹੀ ਉਹ ਜਾਂਦੇ ਹੈਗੇ ਆ। ਤੇ ਅਨਐਸਕੋਰਟਡ ਤਾਂ ਹੈਗਾ ਕਿ ਇੰਡੀਵਿਜੂਅਲ ਜਿਹੜੇ ਹੈਗੇ ਉਹ ਆਪਣੇ ਆਪ ਉਹਨਾਂ ਨੂੰ ਜਦੋਂ ਲੱਗ ਗਿਆ ਤੇ ਉਹਨਾਂ ਨੂੰ ਜਾਣਾ ਪੈਂਦਾ ਹੈਗਾ। ਸੋ ਇਹ ਰਿਸਕ ਮੈਟ੍ਰਿਕਸ ਹੁੰਦਾ ਹੈ ਕਿ ਇਹ ਜਿਹੜੇ ਬੰਦੇ ਹੈਗੇ ਕਿੰਨੇ ਕੁ ਰਿਸਕੀ ਹੈਗੇ, ਜਿਹੜੇ ਕਿ 10% ਜਿਹੜੇ ਹੈਗੇ ਆ ਉਹ ਐਸਕੋਰਟ ਕਰਕੇ ਉਹਨਾਂ ਨੂੰ ਚੜ੍ਹਾਇਆ ਜਾਂਦਾ ਹੈਗਾ ਜਹਾਜ਼ ਦੇ ਅੰਦਰ। ਜਿੱਦਾਂ ਕਿ ਅਮਰੀਕਾ ਦੇ ਅੰਦਰ ਟਰੰਪ ਜਿਹੜੇ ਕਿ ਪ੍ਰੈਜ਼ੀਡੈਂਟ ਹੈਗੇ USA ਦੇ, ਉਹਨਾਂ ਨੇ ਬੇੜੀਆਂ ਲਾ ਕੇ, ਹੱਥਕੜੀਆਂ ਲਾ ਕੇ ਪਿੱਛੇ ਬਾਹਾਂ ਦੇ, ਤੇ ਉੱਥੇ ਉਹਨਾਂ ਨੂੰ ਜਹਾਜ਼ ਚੜ੍ਹਾਇਆ ਜਾਂਦਾ ਹੈਗਾ। ਉਹ ਆਪਣੇ ਪਰਸਨਲ ਜਹਾਜ਼ਾਂ ਦੇ ਅੰਦਰ ਚੜ੍ਹਾ ਕੇ ਆਏ ਬੰਦਿਆਂ ਨੂੰ। ਸੋ ਬਹੁਤ ਸਾਰੇ ਲੋਕ ਸੋਚ ਰਹੇ ਸੀਗੇ ਕਿ ਇਹ ਟਰੰਪ ਜਿਹੜਾ ਹੈਗਾ ਹੈ, ਇਹ ਇਸ ਤਰ੍ਹਾਂ ਕਿਉਂ ਕਰਦਾ ਹੈਗਾ ਡੋਨਲਡ ਟਰੰਪ। ਇਹ ਜਿਹੜੇ ਰੈਗੂਲੇਸ਼ਨਸ ਜਿਹੜੇ ਹੈਗੇ USA ਦੇ ਅੰਦਰ, ਉਹਨਾਂ ਦਾ ਬੜਾ ਕਲੀਅਰ ਕੱਟ ਪ੍ਰੋਟੋਕੋਲਸ ਹੈਗੇ ਆ ਕਿ ਜਿਹੜੇ ਬੰਦੇ ਇਲੀਗਲ ਵੇ ਦੇ ਨਾਲ USA ਦੇ ਅੰਦਰ ਐਂਟਰ ਹੁੰਦੇ ਆ, ਉਹਨਾਂ ਨੂੰ ਉਹ ਏਲੀਅਨਸ ਕਹਿੰਦੇ ਹੈਗੇ ਆ, ਔਰ ਜਿਹੜੇ ਏਲੀਅਨਸ ਹੈਗੇ ਆ, ਉਹਨਾਂ ਨੂੰ ਉਹ ਹੱਥਕੜੀਆਂ ਲਾ ਕੇ ਹੀ ਵਾਪਸ ਉਹਨਾਂ ਦੇ ਦੇਸ਼ ਭੇਜੇ ਜਾਂਦੇ ਹੈਗੇ ਆ। ਸੋ ਉਹਦੇ ਅੰਦਰ ਨਾ ਉਹ ਏਜ ਦੇਖਦੇ ਹੈਗੇ ਆ, ਨਾ ਉਹ ਇਹ ਦੇਖਦੇ ਆ ਕਿ ਇਹ ਲੇਡੀ ਹੈਗੀ ਹੈ ਜਾਂ ਓਲਡ ਲੇਡੀ ਹੈਗੀ ਹੈ। ਉਹਨਾਂ ਦਾ ਸਿੰਪਲ ਇੱਕ ਪ੍ਰੋਟੋਕੋਲ ਹੈਗਾ, ਪ੍ਰੋਸੀਜਰ ਹੈਗਾ ਕਿ ਜਿਹੜੇ ਬੰਦੇ ਇਲੀਗਲ ਵੇ ਦੇ ਨਾਲ USA ਦੇ ਅੰਦਰ ਐਂਟਰ ਹੁੰਦੇ ਆ, ਉਹਨਾਂ ਨੂੰ ਉਹ ਹੱਥਕੜੀਆਂ ਲਾ ਕੇ ਭੇਜਦੇ ਹੈਗੇ। It doesn't matter ਕਿ ਤੁਸੀਂ ਕਿਹੜੀ ਕੰਟਰੀ ਦੇ ਹੈਗੇ ਹੋ, ਹਰ ਕੰਟਰੀ ਨੂੰ ਉਹ ਇਸ ਤਰੀਕੇ ਦੇ ਨਾਲ ਹੀ ਭੇਜਦੇ ਹੈਗੇ ਆ। ਸੋ ਇੰਡੀਆ ਦੇ ਅੰਦਰ ਕਾਫੀ ਜ਼ਿਆਦਾ ਇਹਦੇ ਬਾਰੇ ਗੱਲ ਚੱਲ ਰਹੀ ਸੀ ਕਿ ਡੋਨਾਲਡ ਟਰੰਪ ਨੇ ਇਦਾਂ ਕੀਤਾ ਹੈਗਾ। ਉਹ ਕੋਈ ਡੋਨਲਡ ਟਰੰਪ ਨਹੀਂ ਇਦਾਂ ਕਰਦਾ ਹੈਗਾ। ਉਹਨਾਂ ਦੇ ਲੀਗਲ ਜਿਹੜੇ ਲਾਜ਼ ਹੈਗੇ ਆ, ਉਹਨਾਂ ਦੇ ਵਿੱਚ ਇਹ ਕਲੀਅਰਲੀ ਲਿਖਿਆ ਹੋਇਆ ਹੈ ਕਿ ਜਿਹੜੇ ਬੰਦਿਆਂ ਨੂੰ ਅਸੀਂ ਇਹ ਬਾਹਰੋਂ ਇਲੀਗਲ ਵੇ ਨਾਲ ਆਏ ਹੋਏ ਆ, ਜਿਨ੍ਹਾਂ ਨੂੰ ਡਿਪੋਰਟੇਸ਼ਨ ਲੱਗੀ ਹੋਈ ਹੈ, ਉਹਨਾਂ ਨੂੰ ਉਹ ਇਸ ਤਰੀਕੇ ਦੇ ਨਾਲ ਹੀ ਆਪਣੇ ਵਾਪਸ ਉਸੇ ਕੰਟਰੀ ਦੇ ਅੰਦਰ, ਹੋਮ ਕੰਟਰੀ ਦੇ ਅੰਦਰ ਭੇਜਦੇ ਹੈਗੇ ਆ।
ਇਸ ਤੋਂ ਇਲਾਵਾ ਜਿਹੜੇ ਕੰਟਰੀਆਂ ਤੇ ਬੰਦੇ ਸਭ ਤੋਂ ਜ਼ਿਆਦਾ ਕੱਢੇ ਜਾਂਦੇ 2025 ਦੇ ਅੰਦਰ, ਮੈਕਸੀਕੋ 3972 ਜਿਹੜੇ ਹੈਗੇ ਆ ਮੈਕਸੀਕੋ ਦੇ ਹੀ ਸੀ ਜਿਹੜਿਆਂ ਨੂੰ ਕੱਢਿਆ ਗਿਆ। ਦੂਜੇ ਨੰਬਰ ਤੇ ਇੰਡੀਆ 2831 ਤੇ ਉਸ ਤੋਂ ਬਾਅਦ ਹੇਟੀ 2012। ਸੋ ਇਹ ਦੇਸ਼ ਹੈ ਜਿਨ੍ਹਾਂ ਦੇ ਟੌਪ ਸਿਟੀਜ਼ਨਸ ਜਿਹੜੇ ਆ, ਜਿਨ੍ਹਾਂ ਨੂੰ ਡਿਪੋਰਟ ਕੀਤਾ ਗਿਆ 2025 ਦੇ ਅੰਦਰ। ਸੋ 2025 ਦੇ ਅੰਦਰ ਇੰਡੀਆ ਦੂਜੇ ਨੰਬਰ ਤੇ, ਮੈਕਸੀਕੋ ਪਹਿਲੇ ਨੰਬਰ ਤੇ।
ਜਿੱਦਾਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਕੈਨੇਡਾ ਦੇ ਅੰਦਰ ਪਿਛਲੇ ਕੁਝ ਸਾਲਾਂ 'ਚ ਬਹੁਤ ਜ਼ਿਆਦਾ ਕ੍ਰਾਈਮ ਵਧਿਆ ਹੈਗਾ ਔਰ ਕੈਨੇਡਾ ਦੇ ਅੰਦਰ ਬਿੱਲ C12 ਜਿਹੜੀ ਹੈਗੀ ਆ, ਬਿੱਲ C12 ਜਿਹੜਾ ਹੈਗਾ ਇੰਟਰੋਡਿਊਸ ਕੀਤਾ ਗਿਆ ਹੈਗਾ ਬਾਰਡਰ ਐਕਟ ਦੇ ਅੰਦਰ, ਔਰ ਉਹਦਾ ਰੀਜ਼ਨ ਹੈ ਕਿ ਜਿਹੜੇ ਉਹਨਾਂ ਦੇ ਬਾਰਡਰਸ ਹੈਗੇ ਆ, ਉਹਨਾਂ ਨੂੰ ਸੇਫ ਰੱਖਣਾ, Trans national organized crime ਜਿਹੜਾ ਹੈਗਾ ਉਹਨੂੰ ਰੋਕਣ ਲਈ ਔਰ ਜਿਹੜਾ ਇਲੀਗਲ ਫੈਂਟਨਲ ਜਿਹੜੀ ਆ ਰਹੀ ਹੈਗੀ ਹੈ ਕੰਟਰੀ ਦੇ ਅੰਦਰ, ਉਹਨੂੰ ਰੋਕਣ ਲਈ, crack down on money laundering and protect the Canada while upholding Canada's privacy and charter rights. ਸੋ ਇਹ B12 ਜਿਹੜਾ ਹੈਗਾ ਕਾਨੂੰਨ ਲੈ ਕੇ ਆਉਣ ਦਾ ਸਰਕਾਰ ਦਾ ਇਹੀ ਮਕਸਦ ਹੈ ਕਿ ਕੈਨੇਡਾ ਨੂੰ ਇੱਕ ਸੇਫ ਕੰਟਰੀ ਦੁਬਾਰਾ ਬਣਾਇਆ ਜਾਵੇ ਔਰ ਜਿਹੜੇ ਵੀ ਕ੍ਰਿਮੀਨਲ ਐਲੀਮੈਂਟਸ ਹੈਗੇ, ਕਿਉਂਕਿ ਜਦੋਂ ਦਾ ਕ੍ਰਾਈਮ ਕੈਨੇਡਾ ਦੇ ਅੰਦਰ ਵਧਿਆ ਹੈਗਾ, ਉੱਦਾਂ ਉੱਦਾਂ ਜਿਹੜੇ ਐਗਜ਼ਿਸਟਿੰਗ ਜਿਹੜੇ ਕਾਨੂੰਨ ਸੀਗੇ ਉਹ ਐਨਫ ਨਹੀਂ ਸੀਗੇ ਤੇ ਉਹਦੇ ਕਰਕੇ ਕੈਨੇਡਾ ਜਿਹੜਾ ਹੈਗਾ ਉਹਨੇ ਆਪਣੇ ਲਾਜ਼ ਜਿਹੜੇ ਹੈਗੇ ਸਟਰੈਂਥਨ ਕੀਤੇ ਹੈਗੇ ਆ ਔਰ ਬਿੱਲ C12 ਜਿਹੜਾ ਹੈਗਾ ਉਹ ਇੰਟਰੋਡਿਊਸ ਕੀਤਾ ਹੈਗਾ। ਆਉਣ ਵਾਲੇ ਟਾਈਮ ਦੇ ਅੰਦਰ ਹੋਰ ਵੀ ਚੇਂਜਸ ਆ ਸਕਦੀਆਂ ਹੈਗੀਆਂ ਔਰ ਨਵੇਂ-ਨਵੇਂ ਕਾਨੂੰਨ ਬਣਦੇ ਹੈਗੇ ਆ ਔਰ ਬੜੀ ਫਾਸਟ ਪ੍ਰੋਸੈਸ ਨਾਲ ਬਣਦੇ ਹੈਗੇ ਆ, ਕਿਉਂਕਿ ਇੱਥੇ ਕੈਨੇਡੀਅਨ ਸਿਟੀਜ਼ਨਸ ਨੂੰ ਸੇਫ ਰੱਖਣਾ ਜਿਹੜਾ ਨੰਬਰ 1 ਪ੍ਰਾਇਓਰਟੀ ਹੁੰਦੀ ਹੈ ਗਵਰਨਮੈਂਟ ਦੀ ਔਰ ਉਹਦੇ ਲਈ ਉਹ ਮਤਲਬ ਕਿਸੇ ਵੀ ਹੱਦ ਤੱਕ ਜਾਂਦੇ ਹੈਗੇ ਆ ਉਹਨੂੰ ਪ੍ਰੋਟੈਕਟ ਕਰਨ ਲਈ। ਸੋ ਇਹ ਸੀ ਡਿਪੋਰਟੇਸ਼ਨ ਦੇ ਉੱਤੇ ਮੈਂ ਗੱਲ ਕੀਤੀ ਜਿਹੜੀ ਡਿਪੋਰਟੇਸ਼ਨ, ਐਂਡ ਆਉਣ ਵਾਲੇ ਟਾਈਮ ਦੇ ਅੰਦਰ ਬਹੁਤ ਹੀ ਜ਼ਿਆਦਾ ਰੂਲਸ ਜਿਹੜੇ ਹੈਗੇ ਆ ਸਖਤ ਹੋਣ ਜਾ ਰਹੇ ਹੈਗੇ ਕੈਨੇਡਾ ਦੇ ਅੰਦਰ। ਔਰ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ, ਸਾਨੂੰ ਹੌਸਲਾ ਮਿਲਦਾ ਉਹਦੇ ਨਾਲ।